ਤਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਉ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤਿ ਖਸਮ ਦੀ ਨੂਰ ਅਰਸੋਂ ਹੋਂ ਕੁਰਸੋਂ ਝੱਟੀ ਐ ਤੂਦਿ ਢਿਠੇ ਸੱਚ ਪਾਤਸ਼ਾਹ ਮਲ ਜਨਮ ਜਨਮੰਦੀ ਕੱਟੀ ਐ ਸਜਣ ਸੱਚ ਪਾਤਸ਼ਾਹ ਸਿਰਸੋਂ ਹੋਂਦਿ ਸ਼ੋਹ ਜਿਸ ਕੋਸ ਬਹਠਿਓ ਸੋਹੀਐ ਸਭਨਾ ਦਾ ਵੀਸਾ ਹੋ ਸਜਣ ਸਚਾ ਪਤਿ ਸ਼ਾਹ ਸਿਰਸਾ ਹੰਦ ਸ਼ਾਹ ਤਪਸ ਬਹਿਠਿਆ ਸੋਹੀਏ ਸਭਨਾਂ ਦਾ ਵੀ ਸਾ ਹਾਇਬ ਜੀ ਤੁਨੋ ਸ੍ਰੀ ਚੰਪ ਮਹੱਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਜਿਓ ਕਿਰਪਾ ਕਰੇ ਤੋ ਤਿਆਈਆ ਜੀਓ ਸਤਗੁਰ ਮਿਲੈ ਸੁਭਾਏ ਸਹਜ ਗੁਣ ਗਾਈਐ ਜੀਓ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਇ ਜਿਉ ਸਤਿਗੁਰ ਮਿਲੈ ਸੁਭਾਏ ਸਹਿਜ ਗੁਣ ਗਾਈਐ ਜਿਉ ਗਏ ਵਿਗਸ ਸਦਾ ਅਨ ਦਿਨ ਜਉ ਆਪ ਸਾਚੀ ਭਾਵੈ ਅਹੰਕਾਰ ਹਉ ਮੈਂ ਤਜੈ ਮਾਇਆ ਸਹਜ ਨਾਮ ਸਮਾਵੈ ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜਿਉ ਕਿਰਪਾ ਕਰੇ ਤੋ ਨਾਮ ਧਿਆਈਐ ਜਿਉ ਸਾਚਾ ਨੇਹੋ ਪੂਰੇ ਸਤਗੁਰੈ ਜੀਓ ਹਉ ਤਿਸ ਸੇਵੀ ਦਿਨ ਰਾਤ ਮੈਂ ਕਦੇ ਨਾ ਦਿਨ ਵਿਸਾਰੀ ਅਨ ਦਿਨ ਸਮਾਰੀ ਜੋ ਨਾਮ ਲਈ ਤਾ ਜੀਵਾ ਸ਼ਰਮਣੀ ਸੁਣੀ ਤਾ ਇਹ ਮਨ ਤ੍ਰਿਪਤਾ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾਂ ਸਤਗੁਰ ਮੇਲੇ ਅਨੰਦਿਨ ਵਿਵੇਕ ਬੁੱਧ ਵਿਚਰਾ ਅੰਦਰ ਸਾਚਾ ਨੇਹੋ ਪੁਰ ਸਤਗੁਰਾ ਸਤ ਸੰਗਤ ਮਿਲੈ ਵੱਡ ਭਾਗ ਤਾ ਹਰ ਰਸ ਆਵੈ ਜੀਓ ਆਨੰਦਿਨ ਰਹੈ ਲਿਵ ਲਾਈ ਤ ਸਹਜ ਸਮਾਵੈ ਜੀਓ ਸਹਿਜ ਸਮਾਵੈ ਤਾ ਹਰ ਮਨ ਭਾਵੈ ਸਦਾ ਅਤੀਤ ਬੈ ਰਾਗੀ ਹਲਤ ਪਲਤ ਸੋਭ ਜਗ ਅੰਤਰ ਰਾਮ ਨਾਮ ਲਿਵ ਲੋਗੀ ਹਰਖ ਸੋਗ ਦੁਹਾ ਤੇ ਮੁਕਤਾ ਜੋ ਪ੍ਰਭ ਕਰੇ ਸੋ ਭਾਵੈ ਸਤ ਸੰਗਤ ਮਿਲੈ ਵੱਡ ਭਾਗ ਤਾ ਹਰ ਰਸ ਆਵੈ ਜੇ ਭਾਏ ਦੁੱਖ ਹੋਏ ਮਨ ਮੁਖ ਜਮ ਜੋਹਿਆ ਜੀਓ ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁੱਖ ਪ੍ਰਤਿ ਵਿਹਾਵੈ ਜੋ ਪ੍ਰਭ ਦੇ ਤਿਸ ਚੇਤੇ ਨਾਹੀ ਅੰਤ ਗਿਆ ਪਸ਼ੁਤਾਵੈ ਬਿਨ ਨਾਵੈ ਕੋ ਸਾਥ ਨ ਚਾਲੈ ਪੁੱਤਰ ਕਲਤਰ ਮਾਇਆ ਤੋਹਿਆ ਦੁਜੈ ਭਾਇ ਦੁਖ ਹੋਏ ਮਨ ਮੁਖ ਜਮ ਜੋਹਿਆ ਜੀਓ ਕਰ ਕਿਰਪਾ ਲਿਹੋ ਮਿਲਾਏ ਮਹਿਲ ਹਰ ਪਾਇਆ ਜੀਓ ਸਦਾ ਰਹੇ ਕਰ ਜੋੜ ਪ੍ਰਭ ਮਨ ਪਾਇਆ ਜੀਓ ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ ਹੁਕਮ ਮਨ ਸੁਖ ਪਾਇਆ ਅਨੰਦਿਨ ਜਪਤ ਰਹੈ ਦਿਨ ਰਾਤੀ ਸਹਿਜ ਨਾਮ ਧਿਆਇਆ ਨਾਮੋ ਨਾਮ ਮਿਲੀ ਵਡਿਆਈ ਨਾਨਕ ਨਾਮ ਮਨ ਭਾਵੈ ਕਰ ਕਿਰਪਾ ਲੇ ਹੋ ਮਿਲਾਇ ਦੇ ਆਈ ਨਾਨਕ ਨਾਮ ਮਨ ਭਾਵੈ ਕਰ ਕਿਰਪਾ ਲੇ ਹੋ ਮਿਲਾਇ ਮਹਲ ਹਰ ਪਾਵੈ ਜੀਉ ਤਨ ਸ੍ਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਹਰ ਜਿਓ ਕਿਰਪਾ ਕਰੇ ਤਾ ਨਾਮ ਧਿਆਇ ਜੀਓ ਸਤਿਗੁਰ ਮਿਲੈ ਸੁਪਾਏ ਸਹਜ ਗੁਣ ਗਾਈਐ ਜੀਓ